ਹੌਲਦਾਰ ਗੁਰਦੀਪ ਜੀ ਉਹ ਕੀ ਕੋਸ਼ਿਸ਼ ਕੀਤੀ ਆ ਤੇ ਉਹ ਮੌਕੇ ਤੇ ਇਹ ਫੜਿਆ ਗਿਆ।
ਕੀ ਮਾਮਲਾ?
ਬਾਕੀ ਇਨਵੈਸਟੀਗੇਸ਼ਨ ਚੱਲਦੀ ਆ, ਇਹਨੂੰ ਚੌਂਕੀ ਲੈ ਕੇ ਚੱਲੇ ਆ ਕੋਚਰ ਮਾਰਕੀਟ।
ਆਟੋ ਚਲਾਉਂਦਾ ਸੀ?
ਹਾਂਜੀ, ਆਟੋ ਡਰਾਈਵਰ ਆ ਇਹ।
ਆਟੋ ਚਲਾਉਂਦਾ ਸੀ।
ਇਹ ਕਹਿੰਦੇ ਸਾਥੀ ਇਹਦਾ ਇੱਕ ਫਰਾਰ ਹੋ ਗਿਆ ਇਹਨਾਂ ਦੱਸਣ ਮੁਤਾਬਕ। ਬਾਕੀ ਇਹਨੂੰ ਚੌਂਕੀ ਲੈ ਕੇ ਚੱਲੇ ਆ।
ਕੀ ਬਰਾਮਦਗੀ ਕੀ ਹੋਈ ਇਹਨਾਂ ਕੋਲ?
ਇਹਨਾਂ ਕੋਲ ਫਿਲਹਾਲ ਇਹਦੀ ਜਾਮਾ ਤਲਾਸ਼ੀ ਹੋਈ ਨਹੀਂ, ਆਹੀ ਆ ਵੀ ਦੋ ਹਜ਼ਾਰ ਰੁਪਈਆ ਸੀ।
ਇਤਲਾਹ ਕੀ ਮਿਲੀ ਜੀ?
ਬਾਕੀ ਜਾ ਕੇ ਉੱਥੇ ਚੌਂਕੀ ਲੈ।
ਟੋਟਲ ਕਿੰਨੇ ਬੰਦੇ ਸੀਗੇ?
ਇਹ ਸਵਾਰੀਆਂ ਦੱਸਣ ਮੁਤਾਬਕ ਦੋ ਬੰਦੇ ਸੀ ਕਹਿੰਦੇ, ਇੱਕ ਇੱਕ ਦੌੜ ਗਿਆ, ਇੱਕ ਮੌਕੇ ਤੇ ਫੜਿਆ ਗਿਆ।
ਸਵਾਰ ਸਵਾਰੀਆਂ ਕਿੰਨੀਆਂ ਸੀ ਵਿੱਚ? ਸਵਾਰੀਆਂ ਕਿੰਨੀਆਂ ਸੀ?
ਇੱਕ ਹੀ ਸਵਾਰੀ ਸੀ ਉਹ ਸਰਦਾਰ ਜੀ।
ਲੇਡੀ ਵੀ ਸੀਗੇ, ਲੇਡੀ ਦੇ ਪੈਸੇ ਖੋਏ ਐ। ਭਾਜੀ, ਕਿਹੜੀ ਜਗ੍ਹਾ ਦਾ ਵਾਕਿਆ ਹੈ?
ਲੇਡੀ ਹੈ ਕਿੱਥੇ ਉਹ?
ਉਹ ਚਲੇ ਗਏ, ਉਹ ਲੈ ਕੇ ਆਣਗੇ, ਪ੍ਰੈਸ ਰਿਪੋਰਟਰ ਲੈ ਕੇ ਆਣਗੇ।
ਭਾਜੀ, ਕਿਹੜੀ ਜਗ੍ਹਾ ਦਾ ਵਾਕਿਆ ਹੈ?
ਇਹ ਕਚਹਿਰੀਆਂ ਦੇ ਸਾਹਮਣੇ ਆ ਜੀ, ਕੋਚਰ ਮਾਰਕੀਟ।
ਚੌਂਕੀ ਕਿਹੜੀ ਲੱਗਦੀ ਆ? ਠੀਕ ਆ। ਉਹ ਗੱਲ ਭਾਜੀ, ਕੀ ਨਾਂ ਤੁਹਾਡਾ?
ਆ ਵੀਰੇ ਕ੍ਰਿਸ਼ਨ ਨਾਮ ਮੇਰਾ, ਕ੍ਰਿਸ਼ਨ ਸਿੰਘ।
ਕੀ ਗੱਲਬਾਤ ਹੋਈ ਇੱਥੇ?
ਵੀਰੇ ਇੱਕ ਭਾਜੀ ਆਏ ਸੀਗੇ ਡੰਡੀ ਸਵਾਮੀ ਦੇ, ਲੁੱਟਾ ਖੋਹ ਕਰਕੇ ਆਏ ਸੀਗੇ। ਉਹ ਵਿਚਾਰੀਆਂ ਬੀਬੀਆਂ ਰੋਂਦੀਆਂ ਪਈਆਂ ਸੀਗੀਆਂ ਤੇ ਉਹ ਭਾਈ ਨੂੰ ਪਤਾ ਲੱਗਾ, ਪਿੱਛੇ ਨਾਲ ਐਕਟਿਵਾ ਲਾਈ ਤੇ ਉਹ ਰੋਕਣ ਲੱਗੇ। ਇਹ ਆਟੋ ਵਾਲੇ ਕਹਿੰਦੇ ਕਿ ਅਸੀਂ ਭਈਏ ਨਹੀਂ, ਅਸੀਂ ਪੰਜਾਬੀ ਆ। ਤੇ ਇੱਥੇ ਆ ਕੇ ਰੋਕ ਲਿਆ ਭਾਈ ਨੇ, ਤੇ ਇੱਥੇ ਆ ਕੇ ਰੋਕਿਆ ਤੇ ਫੜਿਆ। ਇੱਥੇ ਆ ਕੇ ਅਸੀਂ ਵੀ ਭੱਜੇ ਭੱਜੇ ਆਏ, ਠੀਕ ਆ। ਇੱਕ ਬੰਦਾ ਸੀ ਤੇ ਨਾਲ, ਉਹ ਭੱਜ ਗਿਆ, ਫਰਾਰ ਹੋ ਗਿਆ। ਤੇ ਮੌਕੇ ਤੇ ਇਹਦੇ ਗੱਡੀ ਦੇ ਬੈਗ ਨਿਕਲਿਆ ਇੱਕ, ਪੈਸੇ ਨਿਕਲੇ ਤੇ ਗੱਡੀ ਦੇ ਅੱਗੇ ਪੱਚੀ ਸੌ ਰੁਪਈਆ ਨਾਲ। ਬਲਕਿ ਆਟੋ ਲਈ ਇੰਨੀ ਇੰਨੀ ਸੇਲ ਨਹੀਂ ਹੁੰਦੀ। ਹੁਣ ਤੱਕ ਲੈ ਕੇ ਸਵੇਰ ਤੱਕ ਭਾਵਾ ਸਵੇਰੇ ਚਾਰ ਵਜੇ ਵੀ ਗੱਡੀ ਕੱਢ ਲਓ, ਹੁਣ ਤੱਕ ਪੱਚੀ ਸੌ ਰੁਪਏ ਕੱਢ ਸਕਦਾ ਦੋ ਹਜ਼ਾਰ ਰੁਪਈਆ।
ਕਿ ਕਿੰਨੇ ਬੰਦੇ ਸੀ ਆਟੋ ਵਿੱਚ? ਕਿੰਨੇ ਬੰਦੇ ਸੀ ਇਹ?
ਬਾਕੀ ਸਵਾਰੀ ਤਿੰਨ ਚਾਰ ਸਵਾਰੀਆਂ ਹੋਣੀਆਂ, ਦੋ ਆਪ ਸੀਗੇ ਇਹ, ਇੱਕ ਭੱਜ ਗਿਆ।
ਇੱਕ ਭੱਜ ਗਿਆ ਨਾ ਚੋਂ? ਤੇ ਕੋਈ ਅਹ, ਨਸ਼ੇ ਨੁਸ਼ੇ ਕਰਨ ਦੇ ਵੀ ਆਦੀ ਕੋਈ ਲੱਗਿਆ ਉਹਨਾਂ ਕੋਲ?
ਬਾਕੀ ਲੱਗਦੇ ਤਾਂ ਹੈਗੇ ਹੀ ਆ, ਨਸ਼ੇ ਤਾਂ ਕਰਦੇ ਹੀ ਹੋਣੇ ਆ ਜੇ ਲੁੱਟਾ ਖੋਹ ਕਰਦੇ ਆ। ਹੁਣ ਅਸੀਂ ਭਾਜੀ ਆਟੋ ਚਲਾਉਂਦੇ ਆ, ਠੀਕ ਆ ਭਾਜੀ। ਹੁਣ ਇਹ ਮੁੱਦਾ ਚੱਲਿਆ ਵਾ, ਹੁਣ ਇਹਨਾਂ ਨੇ ਕਹਿ ਦੇਣਾ ਕਿ ਹਾਂ ਵੀ ਇੱਕ ਆਟੋ ਵਾਲਾ ਬਦਨਾਮ ਆ, ਸਾਰੇ ਬਦਨਾਮ। ਤੁਹਾਨੂੰ ਵੀ ਪਤਾ ਭਾਈ, ਰੋਡ ਤੇ ਚੱਲਦੇ ਅਸੀਂ ਵੀ, ਠੀਕ ਆ। ਇਹ ਚੱਲੀ ਨਾ ਖਬਰ ਤੇ ਪਹਿਲਾਂ ਹੁਣ ਸਾਰੇ ਦੇ ਆਟੋ ਵਾਲੇ ਨਾਮ ਸਰਕਾਰ ਨੇ ਇਹ ਕੀ ਕਰਨਾ ਵਾ ਕਿ ਸਾਰੇ ਪਿੱਛੇ ਪੈ ਜਾਣਾ ਵਾ, ਸਖਤਾਈ ਨਹੀਂ ਕਰ ਦੇਣੀ ਆ। ਪੁਲਿਸ ਪ੍ਰਸ਼ਾਸਨ ਤੁਹਾਨੂੰ ਤੰਗ ਕਰਦੀ ਆ।
ਹੁਣ ਪੁਲਿਸ ਆ ਗਈ ਮੌਕੇ ਤੇ?
ਹਾਂਜੀ, ਪੁਲਿਸ ਮੌਕੇ ਤੇ ਆ ਗਈ ਆ।
ਫੜ ਲਿਆ ਬੰਦਿਆਂ ਨੂੰ?
ਹਾਂਜੀ, ਫੜ ਲਿਆ ਵਾ।
ਇਹੋ ਜਿਹੇ ਲੋਕਾਂ ਦੇ ਖਿਲਾਫ ਕੀ ਕਾਰਵਾਈ ਹੋਣੀ ਚਾਹੀਦੀ?
ਮੈਂ ਦੱਸਦਾ ਭਾਜੀ ਗੱਲ, ਭਾਜੀ ਪਤਾ ਕੀ ਆ, ਅਸੀਂ ਅੱਟ ਚਲਾਉਂਦੇ ਆਟੋ, ਕੱਲ ਨੂੰ ਖਬਰ ਇਹ ਫੈਲੂਗੀ, ਚੱਲੂਗੀ ਪੂਰੀ। ਇੱਕ ਪਹਿਲਾਂ ਵੀ ਚੱਲੀ ਸੀਗੀ ਮੁੰਡੇ ਦੀ ਖਬਰ ਸੁਭਾਸ਼ ਨਗਰ ਵਾਲੀ। ਸਾਰੇ ਸਖਤਾਈ ਇੰਨੀ ਕੀਤੀ, ਅਸੀਂ ਕਿ ਘੜੀਸੇ ਜੀ ਵਿੱਚ, ਬਲਕਿ ਆਟੋ ਵਾਲਿਆਂ ਨੇ ਫੜੇ ਆ ਬੰਦੇ।
ਵੀ ਜਿਹੜੇ ਬੰਦੇ ਗਲਤ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ।
ਹਾਂ, ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਆ, ਸਾਰੇ ਦੇ ਕੋਈ ਸਰਕਾਰ ਕਾਰਵਾਈ ਕਰਦੀ ਆ, ਅਸੀਂ ਇਹ ਚਾਹੁੰਦੇ ਆ।
ਠੀਕ ਆ।